ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ welcome welcome Royal Thread Boutique channel ਤੇ ਤੁਹਾਡਾ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਿਰਫ ਕਮੀਜ਼ ਦੇ ਤਿੰਨ ਤਰ੍ਹਾਂ ਦੇ ਜਿਹੜੇ ਡੱਬੇ ਲੱਗਦੇ ਹੁੰਦੇ ਆ ਆਪਣੇ, ਉਹ ਕਿਵੇਂ ਕਿਵੇਂ ਲੱਗਦੇ, ਕਿੰਨਾ ਮਾਰਜਨ ਲੈ ਕੇ ਲੱਗਦੇ ਆ। ਆਜੋ ਜੀ, ਤੁਹਾਨੂੰ ਪਹਿਲਾਂ ਆਪਾਂ ਲਾ ਲਈਏ ਆਪਣੀ ਗਲੇ ਦੀ ਨਿਸ਼ਾਨੀ। ਫਿਰ ਉਸ ਤੋਂ ਬਾਅਦ ਆਪਾਂ ਲਾਉਣਾ ਤੀਰਾ ਬਾਰਾਂ ਜੀ ਆਪਣੇ ਕੋਲ। ਉਸ ਤੋਂ ਬਾਅਦ ਲਾਉਣਾ ਜੀ ਕਾਟ ਲਾਉਣੀ ਹੈ ਜੀ ਟੇਢੀ। ਇਹ ਟੇਢੀ ਕਾਟ ਦਾ ਮਤਲਬ ਇਹ ਹੁੰਦਾ ਵੀ ਆਪਣੇ ਬੁਲਬੁਲੇ ਨਹੀਂ ਬਣਦੇ ਜੀ, ਮੋਢਿਆਂ ਕੋਲ ਉੱਠਵੇਂ ਜੇ, ਬਾਹਾਂ ਦੇ ਸਿੱਧੇ ਫਿੱਟ ਆ ਜਾਂਦੇ ਆ। ਉਸ ਤੋਂ ਬਾਅਦ ਜੀ ਹੁਣ ਆਪਾਂ ਡੱਬੇ ਬਣਾਉਣ ਲੱਗਣੇ ਆ। ਪਹਿਲਾ ਡੱਬਾ ਆਪਣਾ ਬਣੂਗਾ ਸੱਤ ਦਾ ਜੀ, ਜਿਹਦੇ ਆਪਾਂ ਪਲੋਈਆਂ ਪਾਉਣੀਆਂ ਨੇ ਉਹਦੇ ਸੱਤ ਦਾ ਡੱਬਾ ਬਣੂ। ਜਿਹੜੇ ਜਵਾਕ ਦੇ ਛੋਟੀ ਉਮਰ ਵਾਲੇ ਤੇ ਆਪਾਂ ਪਲੋਈਆਂ ਨਹੀਂ ਪਾਉਣੀਆਂ ਉਹਦੇ ਪੌਣੇ ਸੱਤ ਦਾ। ਦੂਸਰਾ ਡੱਬਾ ਆਪਣੇ ਕੋਲ ਬਣੂਗਾ ਜੀ ਸਾਢੇ ਸੱਤ ਦਾ। ਤੀਸਰਾ ਡੱਬਾ ਆਪਾਂ ਲਾਉਣਾ ਜੀ ਜਿੰਨੀ ਆਪਣੇ ਕੋਲ ਸਾਈਡ ਸਿਲਾਈ, ਕਮਰ ਵਾਲੀ ਸਾਈਡ ਸਿਲਾਈ ਹੁੰਦੀ ਹੈ ਉਨੀ। ਆਪਣੇ ਕੋਲ ਕਮਰ ਵਾਲੀ ਸਾਈਡ ਸਿਲਾਈ ਹੈਗੀ ਹੈ ਜੀ ਪੰਦਰਾਂ, ਇਹ ਲਾਉਣੀ ਹੈ ਜੀ ਆਪਾਂ ਅੱਧਾ ਇੰਚ ਉੱਪਰ ਕੇ ਮੋਢਿਆਂ 'ਚ ਆ ਜਾਂਦਾ ਸਿਲਾਈ 'ਚ, ਸਾਢੇ ਪੰਦਰਾਂ ਜੀ। ਹਾਂਜੀ, ਇਹ ਹੁਣ ਆਪਾਂ ਸਕੇਲ ਨਾਲ ਡੱਬੇ ਸਿੱਧੇ ਕਰ ਲਈਏ। ਇਹ ਸਕੇਲ ਨਾਲ ਡੱਬੇ ਸਿੱਧੇ ਕਰਕੇ ਇਹ ਤਿੰਨ ਡੱਬੇ, ਪਹਿਲਾਂ ਮੈਥਡ ਇਹ ਹੁੰਦਾ ਵੀ ਆਪਾਂ ਕਮੀਜ਼ ਦੇ ਤਿੰਨ ਡੱਬੇ ਬਣਾ ਲੈਣੇ ਆ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅੱਜ ਲਈ ਸਿਰਫ ਇੰਨਾ ਹੀ ਆ, ਅਗਾਂਹ ਤੋਂ ਅਗਲੀ ਬਲੌਗ ਵਿੱਚ ਆਪਾਂ ਦੂਸਰਾ ਬਣਾਵਾਂਗੇ। ਸਤਿ ਸ਼੍ਰੀ ਅਕਾਲ ਜੀ, thank you ਜੀ। ਮੇਰਾ ਚੈਨਲ ਸਬਸਕ੍ਰਾਈਬ ਕਰੋ, ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ। Thank you ਜੀ, ਧੰਨਵਾਦ।